ਮੇਰੇ ਹਿਸਾਬ ਨਾਲ ਗੁਸਤਾਖੀ ਮਾਫ, ਮੈਂ ਬਾਰ-ਬਾਰ ਇਸ ਵਾਸਤੇ ਕਹਿ ਰਿਹਾ ਕਿਉਂਕਿ ਬਹੁਤ ਕਈ ਦਫਾ ਸਿਆਣੇ ਟੱਕਰ ਜਾਂਦੇ ਨੇ ਤੇ ਆਪਣੇ ਕੋਲ ਇਤਨੀ ਅਕਲ ਹੁੰਦੀ ਨਹੀਂ ਤੇ ਜੇ ਉਹਨਾਂ ਦਾ ਜਵਾਬ ਦਈਏ। ਇਸ ਵਾਸਤੇ ਪਰਮਾਤਮਾ ਜਦ ਮਿਲਦਾ ਤੇ ਕੋਈ ਇੱਛਾ ਨਹੀਂ ਰਹਿੰਦੀ। ਤੇ ਹੁਣ ਹੋਰ ਸੁਣ ਲਓ, ਪਰਮਾਤਮਾ ਉਦੋਂ ਮਿਲਦਾ ਜਦ ਕੋਈ ਇੱਛਾ ਹੁੰਦੀ ਨਹੀਂ, ਉਦੋਂ ਮਿਲਦਾ। ਇਹ ਦੋਵੇਂ ਨੁਕਤੇ ਮੈਂ ਫਿਰ ਤੁਹਾਡੇ ਸਾਹਮਣੇ। ਪ੍ਰਭੂ ਜਦ ਮਿਲਦਾ ਹੈ ਤਾਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਨੇ, ਪਰ ਪ੍ਰਭੂ ਉਦੋਂ ਮਿਲਦਾ ਹੈ ਜਦ ਕੋਈ ਇੱਛਾ ਨਾ ਹੋਵੇ, ਨਹੀਂ ਤੇ ਮਿਲਦਾ ਹੀ ਨਹੀਂ। ਫਿਰ ਉਹ ਜਿਹੜੀ ਇੱਛਾ ਹੈ ਉਹੀ ਪੂਰੀ ਹੁੰਦੀ ਰਹਿੰਦੀ, ਉਹੀ ਪੂਰੀ ਰਹਿੰਦੀ। ਤੇ ਜਦ ਇੱਕ ਇੱਛਾ ਪੂਰੀ ਹੋ ਜਾਏ ਤਾਂ ਅੰਦਰ ਹੋਰ ਉਮੰਗ ਪੈਦਾ ਹੋ ਜਾਂਦੀ ਹੈ ਤੇ ਪੂਰੀ ਹੋ ਗਈ ਹੈ, ਹੋਰ ਇੱਛਾ, ਹੋਰ ਇੱਛਾ, ਹੋਰ ਇੱਛਾ। ਇਹ ਫਿਰ ਨਿਰੰਤਰ ਇੱਛਾਵਾਂ ਦਾ ਵੇਗ ਬਹੁਤ ਵੱਡਾ ਦਰਿਆ ਬਣ ਜਾਂਦਾ ਹੈ ਔਰ ਇਸੇ 'ਚ ਹੀ ਮਨੁੱਖ ਡੁੱਬ ਜਾਂਦਾ ਹੈ, ਇਸੇ 'ਚ ਹੀ ਮਨੁੱਖ ਗਰਕ ਹੋ ਜਾਂਦਾ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਮਹਾਨ ਵਾਕ, ਇਸ ਦਾ ਸਾਰੰਸ਼ ਮੈਂ ਤੁਹਾਡੇ ਸਾਹਮਣੇ ਜੋ ਹੈ ਰੱਖ ਦਿੱਤਾ ਹੈ। ਸਾਰ ਤੱਤ ਇਹ ਹੈ। ਪਰ ਮੈਂ ਫਿਰ ਅਰਜ਼ ਕਰਾਂ, ਮੇਰੇ ਆਪਣੇ ਅਕਲ ਦੇ ਪਿਆਲੇ ਦੇ ਨਾਲ, ਤੇ ਹਰ ਇੱਕ ਕੋਲ ਪਿਆਲਾ ਅਲੱਗ-ਅਲੱਗ ਹੈ ਤੇ ਸਾਗਰ ਤੇ ਬਹੁਤ ਵੱਡਾ ਹੈ। ਹੁਣ ਸਾਰਾ ਸਾਗਰ ਤੇ ਪਿਆਲੇ 'ਚ ਆਵੇਗਾ ਨਹੀਂ, ਜਿਤਨੀ ਗੱਲ ਪਕੜਦੇ ਚਾਹੀਏ ਤੁਹਾਨੂੰ ਸਰਵਣ ਕਰਾ ਦਿੱਤੀ ਹੈ। ਹੋਰ ਵੀ ਹੋ ਸਕਦਾ ਹੈ, ਇਸ ਤੋਂ ਅੱਗੇ ਵੀ ਹੋ ਸਕਦਾ ਹੈ, ਹੋਰ ਵੀ ਖੋਜ ਹੋ ਸਕਦੀ ਹੈ। ਪਰ ਮੈਂ ਅਰਜ਼ ਕਰਾਂ, ਜਿਤਨੇ ਚਿਰ ਤੱਕ ਇੱਛਾ ਹੈ ਉਨੇ ਚਿਰ ਤੱਕ ਦੁੱਖ ਹੈ, ਦੁੱਖ ਹੈ। ਧਾਰਮਿਕ ਵਿਦਵਾਨ ਐਸਾ ਕਹਿੰਦੇ ਨੇ, ਇੱਛਾ ਗ੍ਰਸੇ ਮਨੁੱਖ ਨੂੰ ਸੁਖੀ ਨਹੀਂ ਕੀਤਾ ਜਾ ਸਕਦਾ, ਇੱਛਾ ਰਹਿਤ ਮਨੁੱਖ ਨੂੰ ਦੁਖੀ ਨਹੀਂ ਕੀਤਾ ਜਾ ਸਕਦਾ। ਇਹ ਫਿਰ ਦੋ ਨੁਕਤੇ ਮੈਂ ਤੁਹਾਨੂੰ ਸਵਰਨ ਕਰਾਵਾਂ। ਇੱਛਾ ਗ੍ਰਸਤ ਮਨੁੱਖ ਨੂੰ ਸੁਖੀ ਨਹੀਂ ਕੀਤਾ ਜਾ ਸਕਦਾ, ਇੱਕ ਇੱਛਾ ਪੂਰੀ ਹੋ ਗਈ, ਦੂਜੀ। ਇੱਛਾ ਰਹਿਤ ਮਨੁੱਖ ਨੂੰ ਦੁਖੀ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹਦੇ ਅੰਦਰ ਸੁੱਖ ਦੀ ਵੀ ਇੱਛਾ ਨਹੀਂ ਹੈ, ਤਾਂ ਕਿਸ ਤਰ੍ਹਾਂ ਦੁਖੀ ਕਰੋਗੇ, ਕਿਵੇਂ ਦੁਖੀ ਕਰੋਗੇ? ਐਸੇ ਮਨੁੱਖ ਨੂੰ ਸੂਲੀ ਤੇ ਵੀ ਟੰਗ ਦਿਓਗੇ, ਦੁਖੀ ਨਹੀਂ ਕਰ ਸਕਦੇ। ਐਸੇ ਮਨੁੱਖ ਨੂੰ ਉਬਲਦੀ ਦੇਗ ਦੇ ਚ ਵੀ ਬਿਠਾ ਦੋਗੇ, ਦੁਖੀ ਨਹੀਂ ਕਰ ਸਕਦੇ। ਪਰ ਇੱਛਾ ਗ੍ਰਸਤ ਮਨੁੱਖ ਫੁੱਲਾਂ ਦੀ Sehaj ਤੇ ਵੀ ਬੈਠਾ ਹੋਵੇਗਾ, ਤੜਪਦਾ ਰਹੇਗਾ, ਕੁਰਲਾਂਦਾ ਰਹੇਗਾ, ਬੇਜ਼ਾਰ ਰਹੇਗਾ, ਪਰੇਸ਼ਾਨ ਰਹੇਗਾ।
ਇੱਛਾ ਰਹਿਤ ਮਨੁੱਖ ਅਗਰ ਭੁੱਖਾ ਵੀ ਹੈ ਤਾਂ ਸੁੱਖ ਦੇ ਚ ਹੈ। ਇੱਛਾ ਗ੍ਰਸਤ ਮਨੁੱਖ ਦਾ ਪੇਟ ਆਫਰਿਆ ਹੋਇਆ ਹੈ ਤਾਂ ਵੀ ਦੁਖੀ ਹੈ। ਉਹ ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾਏ। ਹੇ ਪ੍ਰਭੂ, ਭੁੱਖ ਹੈ, ਚਲੋ ਇਹ ਭੁੱਖ ਨਾਲ ਹੀ ਅਸੀਂ ਆਪਣੇ ਆਪ ਨੂੰ ਤ੍ਰਿਪਤ ਕਰਦੇ ਹਾਂ, ਤ੍ਰਿਪਤ ਕਰਦੇ ਹਾਂ। ਹੁਣ ਰਜੇਵੇਂ ਦੀ ਇੱਛਾ ਵੀ ਨਹੀਂ, ਭੁੱਖ ਹੈ ਤਾਂ ਭੁੱਖ ਕਹੋ, ਇਹ ਵੀ ਪ੍ਰਵਾਨ। ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਮੈਂ ਫਿਰ ਅਰਜ਼ ਕਰਾਂ, ਇਹ ਮੈਂ ਕਹਿ ਸਕਦਾ ਇਸ ਅਵਸਥਾ ਨੂੰ ਹਾਸਲ ਕਰਨਾ ਅਤਿਅੰਤ ਕਠਨ ਹੈ। ਇਹੀ ਕਾਰਨ ਹੈ ਜਦ ਕੋਈ ਕਰੋੜਾਂ ਚ ਇੱਕ ਅੱਧ ਬ੍ਰਹਮ ਗਿਆਨੀ ਹੁੰਦਾ, ਇੱਕ ਕੋਟਨ ਮੈਂ ਨਾਨਕ ਕੋ ਨਾਰਾਇਣ ਜੈ ਜੀ, ਕੰਮ ਬੜਾ ਔਖਾ ਹੈ। ਇਹ ਅਵਸਥਾ ਬੜੀ ਔਖਿਆਈ ਨਾਲ ਜੋ ਹੈ ਬਣਦੀ ਹੈ। ਚਾਰੋਂ ਪਾਸੇ ਜੋ ਵਿਆਪਕ ਬਲ ਹੈ, ਸ਼ਕਤੀ ਹੈ, ਇਹੀ ਪ੍ਰਭੂ ਹੈ। ਪਰਮਾਤਮਾ ਇੱਕ ਵਿਆਪਕ ਸ਼ਕਤੀ ਹੈ, ਆਨੰਦ ਸਰੂਪ ਹੈ, ਚੇਤਨ ਹੈ ਔਰ ਸਤ ਹੈ। ਸਤ ਚਿਤ ਆਨੰਦ ਕਹਿੰਦੇ ਨੇ। ਸਤ ਸੁਹਾਣ ਸਦਾ ਮਨ ਚਾਉ, ਸਤਿਅਮ ਸ਼ਿਵਮ ਸੁੰਦਰਮ। ਵਿਆਪਕ ਹੈ ਇਹ ਸ਼ਕਤੀ, ਆਨੰਦ ਸਰੂਪ ਹੈ, ਚੇਤਨ ਹੈ, ਸਾਰੇ ਪਦਾਰਥਾਂ ਸਾਰੇ ਰਸਾਂ ਦਾ ਇਹ ਕੇਂਦਰ ਹੈ। ਮਹਾਰਾਜ ਕਹਿੰਦੇ ਨੇ ਉਹਨੇ ਮੇਰੇ ਸਿਰ ਤੇ ਹੱਥ ਰੱਖਿਆ ਜਿਹਦੀ ਸ਼ਕਤੀ ਜਗਤ ਵਿੱਚ ਵਿਆਪਕ ਹੈ, ਜੋ ਇੱਕ ਮਹਾਨ ਸ਼ਕਤੀ ਹੈ ਜਿਸ ਦਾ ਬਲ ਹਰ ਪਾਸੇ ਫੈਲਿਆ ਹੋਇਆ ਹੈ, ਉਸਨੇ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ। ਮਿਹਰ ਦੀ ਨਿਗਾਹ ਨਾਲ ਐਸਾ ਵੇਖਿਆ ਉਸਨੇ, ਸਾਰੇ ਦੁੱਖ ਨਾਸ ਹੋ ਗਏ, ਸਾਰੇ ਦੁੱਖ ਉਸਨੇ ਮਿਟਾ ਦਿੱਤੇ। ਤੇ ਹੁਣ ਮੈਂ ਫਿਰ ਅਰਜ਼ ਕਰਾਂ, ਦੁੱਖਾਂ ਦਾ ਕਾਰਨ ਕੀ ਹੈ? ਇੱਛਾ। ਹੋਰ ਕੋਈ ਦੁੱਖਾਂ ਦਾ ਕਾਰਨ ਨਹੀਂ ਹੈ। ਦੁੱਖ ਦਾ ਕਾਰਨ ਹੈ ਇੱਛਾ। ਆਸਾ ਵਿੱਚ ਅਤ ਦੁੱਖ ਗਾਣਾ, ਰਾਮਕਲੀ ਮੱਲਾ ਪਹਿਲਾ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ। ਆਸਾ ਵਿੱਚ ਅਤ ਦੁੱਖ ਗਣਾ, ਫਿਰ ਕਹਿੰਦੇ ਨੇ ਮਨਮੁਖ ਚਿਤ ਲਾਇਆ, ਗੁਰਮੁਖ ਭੈ ਨਿਰਾਸ ਸੁਖ ਫਲ ਪਾਇਆ। ਤੇ ਇੱਛਾਵਾਂ ਦਾ ਵੇਗ ਕਿਸ ਦੇ ਅੰਦਰ ਚੱਲਦਾ ਹੈ? ਮਨਮੁਖ, ਮਨਮੁਖ। ਤੇ ਹਰ ਬੰਦਾ ਇੱਛਾਵਾਂ ਦੇ ਵੇਗ ਕਰਕੇ ਤੇ ਪਾਠ ਕਰਦਾ ਹੈ, ਦਾਨ ਕਰਦਾ ਹੈ, ਪੁੰਨ ਕਰਦਾ ਹੈ, ਸੇਵਾ ਕਰਦਾ ਹੈ, ਸਭ ਕੁਝ ਤੇ ਇੱਛਾਵਾਂ ਕਰਕੇ ਕਰਦਾ ਹੈ।
ਹੁਣ ਇਹ ਪੰਕਤੀਆਂ ਸੁਣ ਲੈਣਾ, ਯਥਾਰਥ ਬੋਲਣਾ। ਸਤਸੰਗ ਦੇ ਵਿੱਚ ਇੱਕ ਕਲਾਸ ਦੇ ਸਤਸੰਗੀ ਨਹੀਂ ਆਉਂਦੇ। ਜਿਵੇਂ ਸਕੂਲ ਤੇ ਇੱਕ ਹੈ ਤੇ ਸਕੂਲ ਦਾ ਨਾਮ ਵੀ ਇੱਕ ਹੈ, ਉਹਦੇ ਅੰਦਰ ਪ੍ਰਿੰਸੀਪਲ ਵੀ ਇੱਕ ਹੈ, ਪਰ ਕਲਾਸਾਂ ਤੇ ਵੱਖ-ਵੱਖ ਨੇ। ਪਹਿਲੀ ਹੈ, ਦੂਜੀ ਹੈ, ਚੌਥੀ, ਪੰਜਵੀਂ ਹੈ, ਨੌਵੀਂ, ਦਸਵੀਂ ਹੈ। ਸਕੂਲ ਇੱਕ ਹੈ, ਬਿਲਡਿੰਗ ਇੱਕ ਹੈ, ਪ੍ਰਿੰਸੀਪਲ ਇੱਕ ਹੈ, ਪਰ ਅੰਦਰ ਪੜ੍ਹਨ ਵਾਲੇ ਵਿਦਿਆਰਥੀ ਇੱਕ ਨਹੀਂ ਨੇ। ਸਭ ਨੂੰ ਵੱਖ-ਵੱਖ ਮਜ਼ਮੂਨ ਪੜ੍ਹਾਏ ਜਾ ਰਹੇ ਨੇ। ਸਤਸੰਗੀ ਇੱਕ ਤਰ੍ਹਾਂ ਦੇ ਨਹੀਂ ਆਉਂਦੇ। ਕੋਈ ਤੇ ਹਾਈ ਕਲਾਸ ਦੇ ਚਲੇ ਗਏ ਨੇ, 10ਵੀਂ ਚਲੇ ਗਏ ਨੇ, ਕੋਈ 7ਵੀਂ 8ਵੀਂ ਚ ਆਉਣਗੇ, ਕੋਈ ਦੂਜੀ ਤੀਜੀ ਚ ਆਉਣਗੇ, ਕੋਈ ਪਹਿਲੀ ਚ ਆਉਣਗੇ। ਐਸੇ ਵੀ ਹੋ ਸਕਦੇ ਨੇ ਜਿਨ੍ਹਾਂ ਨੇ ਅੱਜ ਹੀ ਕਿਧਰੇ ਦਾਖਲਾ ਲਿਆ ਹੋਵੇ। ਤੇ ਮੈਂ ਫਿਰ ਕਈ ਦਫਾ ਹੈਰਾਨ ਹੋ ਜਾਂਦਾ, ਦਾਖਲਾ ਤੇ ਅੱਜ ਲਿਆ ਤੇ ਸਵਾਲ ਕਰਦੇ ਪਏ ਨੇ ਉਹ ਜਿਹੜੇ 10ਵੀਂ ਦੇ, ਇਹ ਆਣਗੇ ਪਕੜ ਦੇ 'ਚ, ਇਹ ਆਣਗੇ ਸਮਝ ਦੇ 'ਚ। ਤੋ ਫਿਰ ਮੈਂ ਇਸ ਤਰ੍ਹਾਂ ਜਾਨ ਛੁਡਾ ਲੈਂਦਾ ਹੁੰਦਾ, ਮੈਨੂੰ ਨਹੀਂ ਕੁਝ ਪਤਾ, ਮੈਨੂੰ ਨਹੀਂ ਕੁਝ ਪਤਾ। ਇਸ ਤਰ੍ਹਾਂ ਹੀ ਜਾਨ ਛੁੱਟਦੀ, ਉਂਝ ਜਾਨ ਛੁੱਟਦੀ ਨਹੀਂ। ਇਹ ਵੀ ਹਕੀਕਤ ਹੈ, ਇਹ ਵੀ ਸੱਚਾਈ ਹੈ। ਪੁੱਛਦੇ ਪਏ ਨੇ ਉਹ ਕੁਛ ਜੋ ਅੱਧੀ ਬੁੱਧੀ ਦੇ ਚ ਨਹੀਂ ਆ ਸਕਦਾ, ਪਕੜ ਦੇ ਚ ਨਹੀਂ ਆ ਸਕਦਾ। ਇਹਨਾਂ ਨੂੰ ਅਜੇ ਸਾਰੀਆਂ ਕਲਾਸਾਂ ਚੋਂ ਲੰਘਣਾ ਚਾਹੀਦਾ ਹੈ, ਤਾਂ ਜਾ ਕੇ ਕਿਧਰੇ ਖੇਡ ਜੋ ਹੈ ਬਣੇਗੇ। ਆਸਾ ਵਿੱਚ ਅਤ ਦੁੱਖ ਘਣਾ, ਮਨਮੁਖ ਚਿਤ ਲਾਇਆ। ਦੁੱਖਾਂ ਦਾ ਮੂਲ ਕਾਰਨ ਹੈ ਇੱਛਾ। ਦਾਸ ਕਾ ਦੁੱਖ ਬਿਦਾਰਿਆ। ਪ੍ਰਭੂ ਨੇ ਐਸੀ ਮਿਹਰ ਦੀ ਨਿਗਾਹ ਨਾਲ ਦੇਖਿਆ, ਸਾਰੀਆਂ ਇੱਛਾਵਾਂ ਦੀ ਪੂਰਤੀ ਕਰ ਦਿੱਤੀ ਹੈ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਜਦ ਉਹ ਅਗਮ ਮਿਲਦਾ ਹੈ, ਇੱਛਾ ਰਹਿੰਦੀ ਨਹੀਂ। ਜਦ ਨਿਰੰਕਾਰ ਮਿਲਦਾ ਹੈ, ਸੰਸਾਰ ਦੀ ਕੋਈ ਇੱਛਾ ਰਹਿੰਦੀ ਨਹੀਂ। ਜਦ ਅੰਮ੍ਰਿਤ ਮਿਲ ਜਾਂਦਾ ਹੈ ਤਾਂ ਆਮ ਸਾਧਾਰਨ ਪਾਣੀ ਦੀ ਇੱਛਾ ਰਹਿੰਦੀ ਨਹੀਂ। ਜਦ ਅੰਮ੍ਰਿਤਮਈ ਭੋਜਨ ਮਿਲ ਜਾਂਦਾ ਹੈ ਤਾਂ ਆਮ ਜਗਤ ਦੇ ਜੋ ਹੈ ਪਦਾਰਥਾਂ ਦਾ ਰਸ ਰਹਿੰਦਾ ਹੀ ਨਹੀਂ। ਇਹ ਇੱਕ ਹਕੀਕਤ ਹੈ। ਉਹ ਰਸ ਆਵਾ ਤਾਂ ਇਹ ਰਸ ਨਹੀਂ ਭਾਵਾ। ਇੱਕ ਹਕੀਕਤ ਹੈ। ਮਹਾਰਾਜ ਜੀ ਕਹਿੰਦੇ ਨੇ, ਨਿਮਾਣੇ ਸੇਵਕ ਦਾ, ਮੈਂ ਦਾਸ ਦਾ, ਉਸ ਪ੍ਰਭੂ ਨੇ ਸਾਰਾ ਦੁੱਖ ਨਿਵਰਤ ਕਰ ਦਿੱਤਾ ਹੈ, ਮਿਟਾ ਦਿੱਤਾ ਹੈ। ਹਾਂਜੀ।
ਹਰ ਜਨ ਰਾਖੇ ਗੁਰ ਗੋਵਿੰਦ।
ਉਹ ਜੋ ਗੁਰੂ ਗੋਬਿੰਦ ਹੈ, ਸ੍ਰਿਸ਼ਟੀ ਦਾ ਮਾਲਕ ਹੈ, ਆਪਣੇ ਜਨ ਦੀ ਰੱਖ ਲੈਂਦਾ ਹੈ, ਆਪਣੇ ਸੇਵਕ ਦੀ ਰੱਖ ਲੈਂਦਾ ਹੈ, ਹਰ ਜਗ੍ਹਾ ਉਸ ਦੀ ਪਾਲਣਾ ਕਰਦਾ ਹੈ। ਹਾਂਜੀ।
ਕੰਠ ਲਾਏ ਅਵਗੁਣ ਸਭ ਮਿਟੇ, ਦਇਆ ਸੁਖ ਬਖਸ਼ੰਦ।
ਉਹ ਐਸਾ ਬਖਸ਼ਿੰਦ ਹੈ, ਐਸਾ ਦਇਆ ਦਾ ਸੋਮਾ ਹੈ, ਆਪਣੇ ਜਨ ਨੂੰ ਸੀਨੇ ਨਾਲ ਲਾਈ ਰੱਖਦਾ ਹੈ, ਕੰਠ ਨਾਲ ਲਾਈ ਰੱਖਦਾ ਹੈ, ਉਹਦੇ ਸਾਰੇ ਔਗਣਾਂ ਨੂੰ ਮਿਟਾ ਦਿੰਦਾ ਹੈ। ਹਾਂਜੀ।
ਰਹਾ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵਾ।
ਅਕਸਰ ਐਸੇ ਮਨੁੱਖ ਮਿਲ ਜਾਂਦੇ ਨੇ, ਇੱਛਾ ਪੂਰਕ ਸਰਬ ਸੁਖ ਦਾਤਾ ਹਰ। ਮਹਾਰਾਜ ਤੇ ਇੰਜ ਕਹਿੰਦੇ ਨੇ, ਤੁਸੀਂ ਇਹ ਕਹਿੰਦੇ, ਗੁਰੂ ਤੇ ਇਹ ਕਹਿ ਰਿਹਾ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਮੈਂ ਕਿਹਾ ਇਹ ਵੀ ਠੀਕ ਹੈ, ਜੋ ਕੁਝ ਸਾਡੇ ਕੋਲ ਸੀ ਅਸੀਂ ਮੰਗਿਆ ਤੇ ਸਾਡੀਆਂ ਮੰਗਾਂ ਪੂਰੀਆਂ ਹੋ ਰਹੀਆਂ ਨੇ, ਪਰ ਜੋ ਕੁਝ ਵੀ ਮੰਗਿਆ ਇਹਨਾਂ ਮੰਗਾਂ ਤੋਂ ਸੁੱਖ ਨਹੀਂ ਮਿਲਦਾ। ਇੱਕ ਬੇਔਲਾਦਾ ਮਨੁੱਖ ਕਹਿੰਦਾ, ਕਿਧਰੇ ਇੱਕ ਪੁੱਤਰ ਮੈਨੂੰ ਮਿਲ ਜਾਏ, ਹੇ ਪ੍ਰਭੂ ਮੈਂ ਆਨੰਦਿਤ ਹੋ ਜਾਵਾਂਗਾ, ਮੈਂ ਸੁਖੀ ਹੋ ਜਾਵਾਂਗਾ। ਹੁਣ ਉਹਨੂੰ ਕੌਣ ਦੱਸੇ, ਚਾਰ ਚਾਰ ਪੁੱਤਰਿਆਂ ਵਾਲੇ ਰੋਂਦੇ ਪਿੱਟਦੇ ਪਏ ਨੇ, ਕੌਣ ਦੱਸੇ ਉਹਨੂੰ, ਕੌਣ ਸਮਝਾਵੇ? ਹਕੀਕਤ ਹੈ, ਜੋ ਕੁਝ ਮਿਲ ਜਾਂਦਾ ਉਹਦੇ ਚ ਰਸ ਵੀ ਨਹੀਂ ਰਹਿ ਜਾਂਦਾ। ਕਿਉਂ? ਇੱਛਾ ਅੱਗੇ ਚਲੀ ਜਾਂਦੀ ਹੈ। ਜੋ ਕੁਝ ਮਿਲ ਗਿਆ ਇੱਛਾ ਉੱਥੇ ਪਰਕਰਮਾ ਨਹੀਂ ਕਰਦੀ। ਜੋ ਕੁਝ ਮਿਲ ਗਿਆ ਇੱਛਾ ਉਸ ਨੂੰ ਦੇਖਦੀ ਵੀ ਨਹੀਂ। ਇੱਛਾ ਸਦਾ ਉਸ ਨੂੰ ਦੇਖਦੀ ਹੈ ਜੋ ਕੁਝ ਨਹੀਂ ਹੈ, ਅੱਗੇ ਚਲੀ ਜਾਂਦੀ ਹੈ, ਅੱਗੇ ਚਲੀ ਜਾਂਦੀ ਹੈ। ਜੋ ਮਿਲ ਗਿਆ ਉਹਦੇ 'ਚ ਰਸ ਨਹੀਂ ਰਹਿੰਦਾ। ਜੋ ਨਹੀਂ ਮਿਲਿਆ ਮਨੁੱਖ ਰਸ ਦੀ ਕਲਪਨਾ ਉਹਦੇ 'ਚ ਕਰ ਲੈਂਦਾ ਹੈ। ਤੋ ਇਸ ਤਰ੍ਹਾਂ ਮਿਲਦਾ ਜਾ ਰਿਹਾ ਹੈ, ਬੇਰਸ ਹੁੰਦਾ ਜਾ ਰਿਹਾ ਹੈ, ਮਿਲਦਾ ਜਾ ਰਿਹਾ ਹੈ, ਬੇਰਸ ਹੁੰਦਾ ਜਾ ਰਿਹਾ ਹੈ। ਜੇ ਕਿਧਰੇ ਸਮਝ ਆ ਜਾਏ, ਕਿਧਰੇ ਉਹ ਮਿਲ ਜਾਏ ਤੇ ਰਸ ਨਾਲ ਹਿਰਦਾ ਭਰ ਜਾਏ, ਆਨੰਦ ਨਾਲ ਜੋ ਹਿਰਦਾ ਭਰ ਜਾਏ। ਉਂਝ ਜੋ ਕੁਝ ਵੀ ਮਨੁੱਖ ਮੰਗਦਾ ਹੈ ਪ੍ਰਭੂ ਉਸ ਦੀ ਪੂਰਤੀ ਕਰਦਾ ਹੈ। ਜੋ ਕੁਝ ਅੱਜ ਤੱਕ ਸਾਨੂੰ ਮਿਲਿਆ ਇਹ ਸਾਡੀ ਮੰਗ ਸੀ, ਇਹ ਸਾਡੀ ਮੰਗ ਸੀ। ਤੇ ਜੇ ਨਿਰੰਤਰ ਇਹ ਮੰਗਾਂ ਚੱਲਦੀਆਂ ਰਹੀਆਂ ਤਾਂ ਜਨਮ ਵੀ ਚੱਲਦਾ ਰਹੇਗਾ, ਮਰਨ ਵੀ ਚੱਲਦਾ ਰਹੇਗਾ। ਇਸ ਵਾਸਤੇ ਦੁੱਖ ਚੱਲਦਾ ਰਹੇਗਾ, ਦੁੱਖ ਚੱਲਦਾ ਰਹੇਗਾ। ਜਨਮ ਤੇ ਦੁੱਖ ਹੈ, ਜੀਵਨ ਤੇ ਦੁੱਖ ਹੈ, ਮਰਨ ਤੇ ਦੁੱਖ ਹੈ। ਇਹ ਦੁੱਖ ਵੀ ਚੱਲਦਾ ਰਹੇਗਾ। ਸਾਡੀਆਂ ਮੰਗਾਂ ਵੀ ਪੂਰੀਆਂ ਹੁੰਦੀਆਂ ਜਾਣਗੀਆਂ ਤੇ ਦੁੱਖ ਵੀ ਨਾਲ ਚੱਲਦਾ ਰਹੇਗਾ, ਚੱਲਦਾ ਰਹੇਗਾ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਆਪਣੇ ਠਾਕੁਰ ਕੋਲੋਂ, ਆਪਣੇ ਮਾਲਕ ਕੋਲੋਂ ਜੋ ਕੁਝ ਵੀ ਮੰਗਦਾ ਹੈ ਪਰਮਾਤਮਾ ਉਹਦੀ ਝੋਲੀ 'ਚ ਪਾਈ ਜਾਂਦਾ ਹੈ, ਪਾਈ ਜਾਂਦਾ ਹੈ, ਦਿੰਦਾ ਹੈ, ਉਹ ਦਿੰਦਾ ਹੈ। ਹਾਂਜੀ।
ਨਾਨਕ ਦਾ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ।
ਪਰ ਜਿਹੜਾ ਉਸ ਦਾ ਜਨ ਹੈ, ਜੋ ਉਸ ਦਾ ਭਗਤ ਹੈ, ਜਿਹਨੂੰ ਉਹ ਆਪਣੇ ਕੰਠ ਨਾਲ ਲਾ ਕੇ ਰੱਖਦਾ ਹੈ ਤੇ ਜਿਹਦੇ ਔਗਣਾਂ ਦਾ ਸਾਰੇ ਦਾ ਸਾਰਾ ਉਹ ਨਾਸ਼ ਕਰ ਦਿੰਦਾ ਹੈ। ਔਗੁਣ ਸਭ ਮੇਟੇ ਦਿਆਲ ਪੁਰਖ ਬਖਸ਼ਿੰਦ। ਤੇ ਮੈਂ ਹੁਣ ਫਿਰ ਅਰਜ਼ ਕਰਾਂ, ਸਾਰੇ ਔਗਣਾਂ ਦੀ ਖਾਨ ਹੈ ਕਾਮਨਾ, ਉਹਦੀ ਕਾਮਨਾ ਨੂੰ ਹੀ ਨਾਸ਼ ਕਰ ਦਿੰਦਾ ਹੈ, ਉਹਦੀਆਂ ਇੱਛਾਵਾਂ ਨੂੰ ਹੀ ਮਿਟਾ ਦਿੰਦਾ ਹੈ। ਜਿੱਥੋਂ ਔਗਣ ਪੈਦਾ ਹੁੰਦੇ ਨੇ, ਉਹ ਔਗਣਾਂ ਦੀ ਖਾਨ ਨੂੰ ਹੀ ਜੋ ਹੈ ਖਤਮ ਕਰ ਦਿੰਦਾ ਹੈ। ਇਸ ਵਾਸਤੇ ਹਰੀ ਦਾ ਜਨ ਜੋ ਕੁਛ ਮਨੁੱਖ ਨੂੰ ਮੁਖ ਤੋਂ ਬੋਲਦਾ ਹੈ, ਇਸ ਲੋਕ ਦੇ ਵਿੱਚ, ਪਰਲੋਕ ਦੇ ਵਿੱਚ ਸਹੀ ਹੋ ਜਾਂਦਾ ਹੈ, ਉਸ ਨੂੰ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ, ਉਹਨੂੰ ਪਰਮਾਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ। ਇਸ ਬਾਰੀਕ ਨੂੰ ਜੇ ਕਿਧਰੇ ਪਕੜ ਲਓ ਤੇ ਖੇਡ ਅੱਜ ਹੀ ਸਮਝ ਦੇ ਚ ਆ ਜਾਏ। ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ, ਇੱਕ ਹੋਰ ਸੰਤ ਵੀ ਚੇਤੇ ਆ ਜਾਂਦਾ ਹੈ। ਇਹ ਕਸ਼ਮੀਰ ਦੇ ਚ ਹੋਇਆ ਹੈ। ਔਰ ਗਜ਼ਬ ਦੀ ਗੱਲ ਇਹ ਹੈ, ਇਹ ਵਿਚਾਰਾ ਅਤਿਅੰਤ ਮੁਫਲਿਸ, ਬੜਾ ਗਰੀਬ, ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੈਸੇ ਘੁੰਗਣੀਆਂ ਵੇਚਦੇ ਸਨ, ਇਹ ਵੀ ਕਾਬਲੀ ਛੋਲੇ, ਚਿੱਟੇ ਚਣੇ, ਇਹ ਛੋਲਿਆਂ ਦਾ ਖੋਂਚਾ ਲਾਂਦਾ ਸੀ। ਘਰਵਾਲੀ ਰੋਜ਼ ਸਵੇਰੇ ਬਣਾ ਦਿੰਦੀ ਸੀ, ਇਹ ਬਾਜ਼ਾਰ ਦੇ ਵਿੱਚ ਬੈਠ ਜਾਂਦਾ ਸੀ, ਵੇਚ ਕੇ ਆਪਣੀ ਉਪਜੀਵਿਕਾ ਚਲਾਉਂਦਾ ਸੀ। ਇੱਕ ਦਿਨ ਇੱਕ ਮਨੁੱਖ ਦੇ ਕੋਲ ਖੋਟੇ ਸਿੱਕੇ ਸਨ, 5-7 ਦੁਕਾਨਾਂ ਤੇ ਗਿਆ, ਲਏ ਕਿਸੇ ਨੇ ਨਹੀਂ। ਅੱਗੋਂ ਬੈਠਾ ਸੀ ਅਤਾਰ, ਖੌਂਚਾ ਲੈ ਕੇ ਛੋਲਿਆਂ ਦਾ, ਭਾਵੇਂ ਉਹਨੇ ਛੋਲੇ ਖਾਣੇ ਵੀ ਨਹੀਂ ਸਨ, ਪਰ ਦੇਖਦਾ ਸ਼ਾਇਦ ਇੱਥੇ ਚੱਲ ਜਾਏ, ਚੱਲਦਾ ਤੇ ਫਿਰ ਠੀਕ ਹੈ, ਖੋਟਾ ਤੇ ਸਿੱਕਾ ਹੈ ਹੀ। 2 ਸਿੱਕੇ ਦਿੱਤੇ, ਆਖਿਆ ਛੋਲੇ ਦੇ ਦੇ, ਦੇ ਦਿੱਤੇ ਔਰ ਉਹ ਸਿੱਕੇ ਰੱਖ ਲਏ। ਜਿੰਨੇ 5-6 ਖੋਟੇ ਸਿੱਕੇ ਸਨ, ਉਹਨੇ 2-3 ਦਿਨਾਂ 'ਚ ਇਸ ਫਕੀਰ ਕੋਲ ਚਲਾਏ।
ਪੈਸੇ ਖੋਟੇ ਦੇ ਕੇ ਜਾਵੇ, ਸੌਦਾ ਖਰਾ ਲੈ ਕੇ ਜਾਵੇ। ਉਹਨੇ ਪੈਸੇ ਤੇ ਖੋਟੇ ਲੈ ਲਏ, ਵਸਤੂ ਠੀਕ ਦੇ ਦਿੱਤੀ, ਸੌਦਾ ਖਰਾ ਦੇ ਦਿੱਤਾ। ਫਿਰ ਉਸ ਬੰਦੇ ਦੇ ਰਾਹੀਂ ਗੱਲ ਕਿਧਰੇ ਮਸ਼ਹੂਰ ਹੋ ਗਈ, ਇਹ ਤੇ ਖੋਟੇ ਸਿੱਕੇ ਵੀ ਲੈ ਲੈਂਦਾ। ਹੁਣ ਜਿਨ੍ਹਾਂ ਜਿਨ੍ਹਾਂ ਕੋਲ ਸਨ ਸਾਰੇ ਉੱਥੇ ਹੀ ਚਲਾਨ, ਜਿਨ੍ਹਾਂ ਜਿਨ੍ਹਾਂ ਕੋਲ ਸਨ ਵੀ ਲੈ ਲੈਂਦਾ, ਇਹ ਤੇ ਲੈ ਲੈਂਦਾ, ਨਾ ਕਰਦਾ ਹੀ ਨਹੀਂ। ਇਹ ਰੋਜ਼ ਦੀ ਕਿਰਿਆ ਬਣ ਗਈ। ਇੱਕ ਦੋ ਬੰਦੇ, ਤਿੰਨ ਚਾਰ ਬੰਦੇ ਰੋਜ਼ ਹੀ ਆ ਜਾਣ ਖੋਟੇ ਸਿੱਕੇ ਲੈ ਕੇ, ਉਹ ਵਿਚਾਰਾ ਰੱਖ ਲੈਂਦਾ ਤੇ ਖਰਾ ਸੌਦਾ ਦੇ ਦਿੰਦਾ। ਅੱਜ ਸਵੇਰੇ ਫਜਰ ਦੀ ਨਮਾਜ਼ ਪੜ੍ਹਨ ਤੋਂ ਬਾਅਦ, ਖੁਦਾ ਦੇ ਅੱਗੋਂ ਦੁਆ ਕਰਨ ਤੋਂ ਬਾਅਦ, ਜਦ ਘਰਵਾਲੀ ਕੋਲ ਮੰਗਿਆ ਖੌਂਚਾ ਤਿਆਰ ਕੀਤਾ, ਉਹਨੇ ਖੋਟੇ ਸਿੱਕਿਆਂ ਦੀ ਥੈਲੀ ਅੱਗੋਂ ਰੱਖ ਦਿੱਤੀ। ਆਖਿਆ, ਅੱਜ ਮੈਂ ਨਹੀਂ ਤਿਆਰ ਕਰ ਸਕੀ। ਕਿਉਂ? ਘਰ ਦੇ 'ਚ ਖੋਟੇ ਹੀ ਸਿੱਕੇ, ਖਰੇ ਤੇ ਰਹੀ ਨਹੀਂ। ਮੈਂ ਬਾਜ਼ਾਰ ਦੇ 'ਚ ਗਈ ਹਾਂ ਛੋਲੇ ਖਰੀਦਣ ਵਾਸਤੇ, ਨਹੀਂ ਦਿੱਤੇ ਮੈਨੂੰ ਕਿਸੇ ਨੇ, ਇਹ ਖੋਟੇ ਨੇ। ਫਿਰ ਮੈਂ ਮਸਾਲੇ ਲੈਣ ਵਾਸਤੇ ਗਈ ਹਾਂ, ਨਹੀਂ ਦਿੱਤੇ ਕਿਸੇ ਨੇ ਮੈਨੂੰ, ਇਹ ਖੋਟੇ ਨੇ ਸਿੱਕੇ। ਫਿਰ ਮੈਂ ਤੇਲ ਲੈਣ ਵਾਸਤੇ ਗਈ ਹਾਂ, ਉਹਨਾਂ ਨੇ ਵੀ ਨਹੀਂ ਲਏ, ਇਹ ਖੋਟੇ ਸਿੱਕੇ। ਸਾਰੀਆਂ ਦੁਕਾਨਾਂ ਤੋਂ ਵਾਪਸ ਆ ਗਈਆਂ, ਕਿਸੇ ਨੇ ਮਸਾਲਾ ਨਹੀਂ ਦਿੱਤਾ, ਘਿਓ ਨਹੀਂ ਦਿੱਤਾ, ਚਣੇ ਨਹੀਂ ਦਿੱਤੇ। ਤਾਂ ਹੁਣ ਮੈਂ ਖੋਂਚਾ ਕਿੱਥੋਂ ਬਣਾਵਾਂ, ਕਿਸ ਤਰ੍ਹਾਂ ਛੋਲੇ ਤਿਆਰ ਕਰਾਂ? ਇਹ ਖੋਟੇ ਸਿੱਕੇ। ਉਹਨਾਂ ਖੋਟਿਆਂ ਸਿੱਕਿਆਂ ਨੂੰ ਹੱਥ ਦੇ 'ਚ ਰੱਖ ਕੇ ਤੇ ਮੂੰਹ ਉੱਪਰ ਕਰਕੇ ਦੁਆ ਕਰਦਾ ਹੈ, ਖੁਦਾ ਮੈਨੂੰ ਪਤਾ ਸੀ ਸਿੱਕੇ ਖੋਟੇ ਨੇ, ਐਸਾ ਨਹੀਂ ਕਿ ਮੈਨੂੰ ਪਤਾ ਨਹੀਂ ਸੀ, ਪਤਾ ਸੀ, ਮੈਂ ਰੱਖ ਲੈਂਦਾ ਰਿਹਾ, ਇਸ ਆਸਾਂ ਨਾਲ ਰੱਖ ਲੈਂਦਾ ਰਿਹਾ, ਮੈਂ ਖੁਦ ਵੀ ਖੋਟਾ, ਕਿਧਰੇ ਤੇਰੇ ਦਰ ਤੇ ਆਵਾਂ ਤੂੰ ਮੈਨੂੰ ਵਾਪਸ ਨਾ ਕਰ ਦੇ, ਮੈਂ ਇਸ ਕਰਕੇ ਰੱਖ ਲੈਂਦਾ ਰਿਹਾ। ਹੁਣ ਜਦ ਮੈਂ ਤੇਰੇ ਕੋਲ ਆਵਾਂ ਤੂੰ ਮੈਨੂੰ ਕਬੂਲ ਕਰ ਲੈ, ਪ੍ਰਵਾਨ ਕਰ ਲੈ। ਇਹ ਦੁਆ ਕਬੂਲ ਹੋ ਗਈ, ਪ੍ਰਵਾਨ ਹੋ ਗਈ, ਕੋਈ ਇੱਛਾ ਨਹੀਂ। ਇੱਛਾ ਇਹੀ ਹੈ ਕਿ ਇੱਛਾ ਕੋਈ ਨਾ ਹੋਵੇ। ਲੇਕਿਨ ਕਮਾਲ ਦੀ ਗੱਲ, ਇਹਨਾਂ ਸਿੱਕਿਆਂ ਨੂੰ ਅੱਗੇ ਕਰਕੇ ਕਹਿੰਦਾ, ਪ੍ਰਭੂ ਤੇਰੇ ਕੋਲ ਆਵਾਂ, ਤੂੰ ਕਬੂਲ ਕਰ ਲੈ, ਪ੍ਰਵਾਨ ਕਰ ਲੈ। ਤੇ ਮੈਂ ਹੁਣ ਫਿਰ ਅਰਜ਼ ਕਰਾਂ, ਸਾਰੇ ਔਗਣਾਂ ਦੀ ਖਾਨ ਹੈ ਕਾਮਨਾ, ਉਹਦੀ ਕਾਮਨਾ ਨੂੰ ਹੀ ਨਾਸ ਕਰ ਦਿੰਦਾ ਹੈ, ਉਹਦੀਆਂ ਇੱਛਾਵਾਂ ਨੂੰ ਹੀ ਮਿਟਾ ਦਿੰਦਾ ਹੈ। ਜਿੱਥੋਂ ਔਗਣ ਪੈਦਾ ਹੁੰਦੇ ਨੇ, ਉਹ ਔਗਣਾਂ ਦੀ ਖਾਣ ਨੂੰ ਹੀ ਜੋ ਹੈ ਖਤਮ ਕਰ ਦਿੰਦਾ ਹੈ। ਉਸ ਨੂੰ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ, ਉਹਨੂੰ ਪਰਮ ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ।